ਹਰਸ਼, ਆਪਾਂ ਜਿਹੜੇ ਦੋ ਸਾਲ ਪਹਿਲਾਂ ਆਲੂ ਗੰਢੇ ਲੈ ਕੇ ਗਈ ਸੀ, ਉਹਦੇ ਪੈਸੇ ਤਾਂ ਦੇ ਆਈਏ, ਆ ਜਾ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਬਾਈ, ਮੇਰੇ ਪੈਸੇ।
ਆਲੋ ਜੀ, ਤੁਹਾਡੇ ਪੈਸੇ ਹੀ ਦੇਣ ਆਇਆ ਸੀ।
ਬਾਈ, ਤੁਹਾਡੇ ਤਾਂ ਵੀਹ ਰੁਪਏ ਬਣਦੇ ਆ।
ਵੀਹ ਰੁਪਏ ਕਿਵੇਂ ਜੀ? ਮੈਂ ਤਾਂ ਦਸਾਂ ਦੇ ਆਲੂ ਗੰਢੇ ਲੈ ਕੇ ਗਿਆ ਸੀ।
ਦੋ ਸਾਲ ਤੁਸੀਂ ਪੈਸੇ ਨਹੀਂ ਦਿੱਤੇ, ਉਹਦਾ ਦਸ ਰੁਪਏ ਵਿਆਜ ਲੱਗ ਗਿਆ।
ਮੈਨੂੰ ਸਮਝ ਨਹੀਂ ਆ ਰਹੀ ਜੀ, ਤੁਸੀਂ ਕਰਕੇ ਦਿਖਾਓ।
ਤੁਹਾਡਾ ਮੂਲਧਨ ਹੋਇਆ ਦਸ ਰੁਪਏ ਤੇ ਦਰ ਹੋਇਆ ਵੀਹ ਪਰਸੈਂਟ ਤੇ ਸਮਾਂ ਦੋ ਸਾਲ।
ਹਮ,
ਦਸ ਗੁਣਾ ਵੀਹ ਤੇ ਬਟਾ ਸੌ ਗੁਣਾ ਦੋ। ਜ਼ੀਰੋ ਨਾਲ ਜ਼ੀਰੋ ਕੱਟੀ ਗਈ, ਇਹਦੇ ਨਾਲ ਵੀ ਜ਼ੀਰੋ ਨਾਲ ਜ਼ੀਰੋ ਕੱਟੀ ਗਈ। ਇੱਕ ਦੂਣੀ ਦੋ, ਦੋ ਦੂਣੀ ਚਾਰ, ਬਟਾ ਚਾਰ।
ਇਹ ਤਾਂ ਜੀ ਫਿਰ ਚੌਦਾਂ ਰੁਪਏ ਬਣੇ, ਤੁਸੀਂ ਮੈਥੋਂ ਵੀਹ ਰੁਪਏ ਕਿਵੇਂ ਲਈ ਜਾਂਦੇ ਹੋ?
ਵੇ ਇਹ ਤਾਂ ਮਿਸ਼ਰਤ ਵਿਆਜ ਆ।
ਹਾਏ ਹਰਸ਼ਾ, ਇਹਨੇ ਤਾਂ ਆਪਣੇ ਆਲੂ ਗੰਢੇ ਹੀ ਗਾਲਤੇ। ਹਾਏ ਹਰਸ਼ਾ, ਇਹਨੇ ਤਾਂ ਆਪਣੇ ਆਲੂ ਗੰਢੇ ਹੀ ਗਾਲਤੇ।